ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਤੇ ਅਮਰੀਕਾ ਦੇ ਅਧਿਕਾਰੀਆਂ ਦਰਮਿਆਨ ਗੱਲਬਾਤ ਜਾਰੀ। ਪ੍ਰਧਾਨ ਮੰਤਰੀ ਨੇ ਕਿਹਾ ਕਿ ਕੈਨੇਡਾ ਨੂੰ ਵਧੀਆ ਸਮਝੌਤਾ ਪ੍ਰਾਪਤ ਹੋਵੇਗਾ। ਡੱਗ ਫੋਰਡ ਨੇ ਸੂਬੇ ਭਰ ਦੇ ਵੀਹ ਤੋਂ ਵੱਧ ਮੇਅਰਾਂ ਦੀ ਬੇਨਤੀ ਨੂੰ ਠੁਕਰਾਇਆ। ਮੇਅਰਾਂ ਨੇ ਸਪੀਡ ਕੈਮਰੇ ਤੇ ਪਾਬੰਦੀ ਤੇ ਮੁੜ ਵਿਚਾਰ ਕਰਨ ਲਈ ਕਿਹਾ ਸੀ। ਕੈਨੇਡਾ ਦੇ ਪੱਚੀ ਪ੍ਰਮੁੱਖ ਭਗੌੜਿਆਂ ਦੀ ਨਵੀਂ ਸੂਚੀ ਕੀਤੀ ਗਈ ਜਾਰੀ। ਸਭ ਤੋਂ ਖਤਰਨਾਕ ਭਗੌੜੇ ਦੇ ਵੈਨਕੂਵਰ 'ਚ ਲੁਕੇ ਹੋਣ ਦੇ ਆਸਾਰ। ਕੈਨੇਡਾ ਦੀ ਪੁਲਿਸ 'ਚ ਭਰਤੀ ਹੋਈ ਪਹਿਲੀ ਦਸਤਾਰਧਾਰੀ ਪੰਜਾਬੀ ਸਿੱਖ ਕੁੜੀ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਥਾਂਦੇਵਾਲ ਦੀ ਰਾਜਬੀਰ ਨੇ ਰਚਿਆ ਇਤਿਹਾਸ। ਪ੍ਰਧਾਨ ਮੰਤਰੀ Mark Carney ਮੁਤਾਬਕ ਕੈਨੇਡਾ ਤੇ ਅਮਰੀਕਾ ਦੇ ਅਧਿਕਾਰੀ ਲਗਾਤਾਰ tariffs ਸੰਬੰਧੀ ਇੱਕ ਸਮਝੌਤੇ ਦੀਆਂ ਸ਼ਰਤਾਂ ਤੇ ਗੱਲਬਾਤ ਕਰ ਰਹੇ ਨੇ। ਇਹ ਬਿਆਨ ਉਦੋਂ ਆਇਆ ਜਦੋਂ ਕਾਰਨੀ ਨੇ ਇੱਕ ਦਿਨ ਪਹਿਲਾਂ ਅਮਰੀਕੀ ਰਾਸ਼ਟਰਪਤੀ ਡੋਨਲਡ Trump ਨਾਲ ਵਾਈਟ ਹਾਊਸ 'ਚ ਮੁਲਾਕਾਤ ਕੀਤੀ ਸੀ, ਜਿਸ ਦਾ ਮਕਸਦ ਵਪਾਰਕ ਟਕਰਾਅ ਨੂੰ ਖਤਮ ਕਰਨਾ ਸੀ। ਕਾਰਨੀ ਨੇ ਦਾਅਵਾ ਕੀਤਾ ਹੈ ਕਿ ਦੋਵੇਂ ਪੱਖਾਂ ਵਿਚਾਲੇ ਜਦੋਂ ਸਮਝੌਤਾ ਹੋਵੇਗਾ ਤਾਂ ਕੈਨੇਡਾ ਨੂੰ ਹੋਰ ਫਾਇਦਾ ਹੋਵੇਗਾ। ਪਾਰਲੀਮੈਂਟ 'ਚ ਪ੍ਰਸ਼ਨ ਕਾਲ ਦੌਰਾਨ ਜਦੋਂ ਵਿਰੋਧੀ ਧਿਰ ਵੱਲੋਂ ਕਾਰਨੀ ਤੋਂ ਪੁੱਛਿਆ ਗਿਆ ਕਿ ਕੀ ਉਹਨਾਂ ਨੇ ਆਪਣੀ Trump ਨਾਲ ਮੁਲਾਕਾਤ ਤੋਂ ਕੁਝ ਹਾਸਲ ਕੀਤਾ, ਤਾਂ ਕਾਰਨੀ ਨੇ ਕਿਹਾ ਕਿ ਕੈਨੇਡਾ ਦਾ ਪਹਿਲਾਂ ਹੀ ਅਮਰੀਕਾ ਨਾਲ ਸਭ ਤੋਂ ਵਧੀਆ ਸਮਝੌਤਾ ਹੈ। ਬਹੁਤ ਸਾਰੇ ਉਤਪਾਦ ਅਜੇ ਵੀ ਟੈਰਿਫ ਤੋਂ ਬਿਨਾਂ ਅਮਰੀਕਾ ਨੂੰ ਵੇਚੇ ਜਾ ਰਹੇ ਨੇ ਤੇ ਭਵਿੱਖ 'ਚ ਹੋਰ ਵਧੀਆ ਸਮਝੌਤਾ ਕੀਤਾ ਜਾਵੇਗਾ। ਕਾਰਨੀ ਨੇ ਕਿਹਾ ਕਿ ਇਸ ਵੇਲੇ ਦੋਵੇਂ ਪਾਸੇ ਦੀਆਂ ਟੀਮਾਂ ਵੱਡੇ ਉਦਯੋਗਾਂ 'ਚ ਹੋਰ ਫਾਇਦਿਆਂ ਲਈ ਗੱਲਬਾਤ ਕਰ ਰਹੀਆਂ ਨੇ। ਸ਼ੁਰੂਆਤੀ ਧਿਆਨ ਸਟੀਲ, ਐਲੂਮੀਨੀਅਮ ਤੇ ਊਰਜਾ ਖੇਤਰ ਤੇ ਹੈ, ਪਰ ਉਹਨਾਂ ਨੇ ਇਹ ਵੀ ਦੱਸਿਆ ਕਿ ਦੋਵੇਂ ਪਾਸੇ ਕਾਰ ਉਦਯੋਗ ਲਈ ਇੱਕ ਵੱਖਰੀ ਸਹਿਮਤੀ ਤੇ ਕੰਮ ਕੀਤਾ ਜਾ ਰਿਹਾ ਹੈ। ਕਾਰਨੀ ਨੇ ਦਾਅਵਾ ਕੀਤਾ ਕਿ ਲੱਕੜ ਉਦਯੋਗ ਤੇ ਲੱਗੇ ਸਖਤ tariffs ਕਰਕੇ ਕੈਨੇਡਾ ਇਸ ਸੈਕਟਰ ਲਈ ਸਿਰਫ ਸਭ ਤੋਂ ਵਧੀਆ ਸਮਝੌਤਾ ਸਵੀਕਾਰ ਕਰੇਗਾ। ਕੰਜ਼ਰਵੇਟਿਵ ਲੀਡਰ pierre poilievre ਨੇ ਕਾਰਨੀ ਦੀ Trump ਨਾਲ ਮੁਲਾਕਾਤ ਦੀ ਤਿੱਖੀ ਆਲੋਚਨਾ ਕੀਤੀ ਤੇ ਕਿਹਾ ਕਿ ਕਾਰਨੀ ਨੇ ਰਾਸ਼ਟਰਪਤੀ ਅੱਗੇ ਕਮਜ਼ੋਰੀ ਨਾਲ ਝੁਕ ਕੇ ਇੱਕ ਟ੍ਰਿਲੀਅਨ ਡਾਲਰ ਦੀ ਭੇਟ ਦੇ ਦਿੱਤੀ। ਇਹ ਟਿੱਪਣੀ ਕਾਰਨੀ ਦੇ ਉਸ ਬਿਆਨ ਨੂੰ ਲੈ ਕੇ ਸੀ ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੇ ਦੋਵੇਂ ਦੇਸ਼ tariffs ਤੇ ਇਕਰਾਰ ਕਰ ਲੈਂਦੇ ਨੇ ਤਾਂ ਕੈਨੇਡੀਅਨ ਨਿੱਜੀ ਖੇਤਰ ਦੁਬਾਰਾ ਅਮਰੀਕਾ 'ਚ ਨਿਵੇਸ਼ ਕਰੇਗਾ। ਕਾਰਨੀ ਨੇ ਰਾਸ਼ਟਰਪਤੀ Trump ਨੂੰ ਦੱਸਿਆ ਕਿ ਕੈਨੇਡਾ ਅਮਰੀਕਾ 'ਚ ਸਭ ਤੋਂ ਵੱਡਾ ਵਿਦੇਸ਼ੀ ਨਿਵੇਸ਼ਕ ਹੈ। ਖਾਸ ਤੌਰ ਤੇ ਕੈਨੇਡੀਅਨ ਪੈਨਸ਼ਨ ਯੋਜਨਾਵਾਂ ਨੇ ਸੈਂਕੜੇ ਬਿਲੀਅਨ ਡਾਲਰ ਦਾ ਅਮਰੀਕਾ 'ਚ ਨਿਵੇਸ਼ ਕੀਤਾ ਹੋਇਆ ਹੈ, ਜਿਸ ਵਿੱਚ ਬੁਨਿਆਦੀ ਢਾਂਚਾ, ਰੀਅਲ ਅਸਟੇਟ ਤੇ ਟੈਕਨੋਲੋਜੀ ਸ਼ਾਮਲ ਨੇ। pierre poilievre ਨੇ ਇਹਨਾਂ ਨਿਵੇਸ਼ ਵਾਅਦਿਆਂ ਨੂੰ ਕੈਨੇਡੀਅਨ ਕਾਮਿਆਂ ਨਾਲ ਧੋਖਾ ਦੱਸਿਆ ਤੇ ਪੁੱਛਿਆ ਕਿ ਕਾਰਨੀ ਦੇ ਚੋਣ ਮੈਨੀਫੈਸਟੋ 'ਚ ਕਿੱਥੇ ਲਿਖਿਆ ਸੀ ਕਿ ਉਹ ਅਮਰੀਕਾ ਨੂੰ ਇੱਕ ਟ੍ਰਿਲੀਅਨ ਡਾਲਰ ਦੇ ਨਿਵੇਸ਼ ਦੇਣਗੇ। ਇਸ ਤੇ ਕਾਰਨੀ ਨੇ ਵਿਅੰਗ ਭਰੇ ਅੰਦਾਜ਼ 'ਚ ਕਿਹਾ ਕਿ ਮੈਂ ਵਿਰੋਧੀ ਲੀਡਰ ਨੂੰ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਇੱਕ ਚੀਜ਼ ਹੁੰਦੀ ਹੈ ਜਿਸ ਨੂੰ ਨਿੱਜੀ ਖੇਤਰ ਕਿਹਾ ਜਾਂਦਾ ਹੈ। ਨਿਵੇਸ਼ ਦੇ ਫੈਸਲੇ ਨਿੱਜੀ ਖੇਤਰ ਆਪਣੇ ਤੌਰ ਤੇ ਕਰਦਾ ਹੈ।
ਓਨਟਾਰੀਓ ਪ੍ਰੀਮੀਅਰ ਡੱਗ ਫੋਰਡ ਨੇ ਸੂਬੇ ਭਰ ਦੇ ਵੀਹ ਤੋਂ ਵੱਧ ਮੇਅਰਾਂ ਵੱਲੋਂ ਸਪੀਡ ਕੈਮਰਾ ਪ੍ਰੋਗਰਾਮ ਨੂੰ ਖਤਮ ਕਰਨ ਦੀ ਬਜਾਏ ਸੋਧ ਕਰਨ ਦੀ ਬੇਨਤੀ ਨੂੰ ਠੁਕਰਾ ਦਿੱਤਾ ਤੇ ਹੋਰ ਉਪਾਵਾਂ ਰਾਹੀਂ ਤੇਜ਼ ਰਫ਼ਤਾਰ ਨੂੰ ਖਤਮ ਕਰਨ ਦਾ ਪ੍ਰਣ ਲਿਆ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਤੇ ਬਰਲਿੰਗਟਨ ਦੀ ਮੇਅਰ ਮੈਰੀਅਨ ਮੀਡ ਵਾਰਡ ਦੀ ਅਗਵਾਈ ਹੇਠ ਮੇਅਰਾਂ ਨੇ ਤਰਕ ਦਿੱਤਾ ਸੀ ਕਿ ਆਟੋਮੇਟਿਡ ਸਪੀਡ ਕੈਮਰਿਆਂ ਤੇ ਪੂਰੀ ਤਰ੍ਹਾਂ ਪਾਬੰਦੀ ਸਕੂਲ ਜ਼ੋਨਾਂ 'ਚ ਸੁਰੱਖਿਆ ਤੇ ਹੋਏ ਸਾਲਾਂ ਦੀ ਤਰੱਕੀ ਨੂੰ ਪਲਟ ਦੇਵੇਗੀ ਤੇ ਪੁਲਿਸ ਤੇ ਹੋਰ ਦਬਾਅ ਪਾਵੇਗੀ। ਪਰ ਫੋਰਡ ਕਹਿ ਰਹੇ ਨੇ ਕਿ ਇਹ ਕੈਮਰੇ ਤੇਜ਼ ਰਫ਼ਤਾਰ ਡਰਾਈਵਰਾਂ ਨੂੰ ਰੋਕਣ 'ਚ ਨਾਕਾਮ ਰਹੇ ਨੇ ਤੇ ਇਹ ਸਿਰਫ ਪੈਸਾ ਇਕੱਠਾ ਕਰਨ ਦਾ ਢੰਗ ਨੇ। ਉਹਨਾਂ ਇੱਕ ਪੱਤਰ 'ਚ ਮੇਅਰਾਂ ਨੂੰ ਦੱਸਿਆ ਕਿ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਚੌਵੀ ਤੱਕ ਓਨਟਾਰੀਓ 'ਚ ਸਪੀਡ ਕੈਮਰਿਆਂ ਦੁਆਰਾ ਕੀਤੇ ਗਏ ਜੁਰਮਾਨਿਆਂ ਦੀ ਗਿਣਤੀ ਲਗਭਗ ਨੌਂ ਗੁਣਾ ਵਧੀ ਹੈ, ਜੋ ਕਿ ਕੁੱਲ ਬਵੰਜਾ ਮਿਲੀਅਨ ਡਾਲਰ ਤੋਂ ਵੱਧ ਹੈ। ਫੋਰਡ ਨੇ ਕਿਹਾ ਕਿ ਜਿਹੜੇ ਸ਼ਹਿਰ ਅਤੇ ਕਸਬੇ ਕੈਮਰੇ ਰੱਖਣਾ ਚਾਹੁੰਦੇ ਨੇ, ਉਹ ਲਾਲਚੀ ਨੇ, ਕਿਉਂਕਿ ਜੇਕਰ ਉਹ ਅਸਲ ਦੇ ਵਿੱਚ ਤੇਜ਼ ਰਫ਼ਤਾਰ ਡਰਾਈਵਰਾਂ ਨੂੰ ਰੋਕਣਾ ਚਾਹੁੰਦੇ ਨੇ ਤਾਂ ਉਹ ਸੜਕਾਂ ਤੇ ਸਪੀਡ ਬੰਪ ਅਤੇ ਗੋਲ ਚੱਕਰ ਲਗਾਉਂਦੇ। ਕਈ ਸ਼ਹਿਰਾਂ, ਸਿੱਖ ਚਿਲਡਰਨ ਹਸਪਤਾਲ ਅਤੇ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਡੇਟਾ ਅਨੁਸਾਰ ਜਿੱਥੇ ਕੈਮਰੇ ਲੱਗੇ ਨੇ, ਉੱਥੇ ਗੱਡੀਆਂ ਦੀ ਰਫ਼ਤਾਰ 'ਚ ਕਮੀ ਆਈ ਹੈ। ਮੇਅਰ ਮੀਡਵਾਰਡ ਨੇ ਕਿਹਾ ਹੈ ਕਿ ਤੇਜ਼ ਰਫ਼ਤਾਰ ਵਾਲੇ ਡਰਾਈਵਰਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਹੈ। ਇਹ ਸਿਰਫ ਜਾਇਜ਼ ਹੀ ਨਹੀਂ, ਬਲਕਿ ਬੱਚਿਆਂ ਦੀ ਜ਼ਿੰਦਗੀ ਬਚਾਉਣ ਦੀ ਗੱਲ ਹੈ। ਉਹ ਕਹਿੰਦੀ ਹੈ ਕਿ ਤੀਹ ਕਿਲੋਮੀਟਰ ਦੀ ਰਫ਼ਤਾਰ ਤੇ ਟੱਕਰ ਹੋਣ ਤੇ ਬਚਣ ਦੀ ਸੰਭਾਵਨਾ ਨੱਬੇ ਫੀਸਦ ਹੁੰਦੀ ਹੈ, ਪਰ ਪੰਜਾਹ ਦੀ ਰਫ਼ਤਾਰ ਤੇ ਇਹ ਘੱਟ ਹੋ ਕੇ ਵੀਹ ਫੀਸਦ ਰਹਿ ਜਾਂਦੀ ਹੈ। ਮੇਅਰਾਂ ਨੇ ਸੁਝਾਅ ਦਿੱਤਾ ਸੀ ਕਿ ਡੱਗ ਫੋਰਡ ਸਪੀਡ ਕੈਮਰਾ ਪ੍ਰੋਗਰਾਮ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੀ ਬਜਾਏ ਥੋੜ੍ਹੀ ਸੋਧ ਕਰ ਦੇਣ ਤੇ ਕੈਮਰੇ ਸਿਰਫ ਸਕੂਲ ਜ਼ੋਨਾਂ 'ਚ ਲਗਾਏ ਜਾਣ, ਸਿਰਫ ਸਕੂਲ ਦੇ ਸਮੇਂ ਦੌਰਾਨ ਚੱਲਣ ਤੇ ਉਹਨਾਂ ਸਪੀਡਾਂ ਉੱਤੇ ਹੀ ਟਿਕਟ ਦਿੱਤੀ ਜਾਵੇ ਜੋ ਇੱਕ ਨਿਸ਼ਚਿਤ ਹੱਦ ਤੋਂ ਉੱਤੇ ਹੋਣ। ਮੇਅਰਾਂ ਨੇ ਇਹ ਵੀ ਮੰਗ ਕੀਤੀ ਸੀ ਕਿ ਕੈਮਰੇ ਬੰਦ ਹੋਣ ਕਾਰਨ ਹੋਣ ਵਾਲੇ ਨੁਕਸਾਨ ਦੀ ਭਰਪਾਈ ਸੂਬਾ ਸਰਕਾਰ ਕਰੇ, ਪਰ ਫੋਰਡ ਨੇ ਸਿਰਫ ਕੰਟਰੈਕਟ ਖਤਮ ਕਰਨ ਦੀ ਲਾਗਤ ਦੀ ਭਰਪਾਈ ਦਾ ਵਾਅਦਾ ਕੀਤਾ। ਫੋਰਡ ਕਹਿੰਦੇ ਨੇ, ਜੇਕਰ ਤੁਸੀਂ ਇੰਨੇ ਸਾਲਾਂ 'ਚ ਕੈਮਰਿਆਂ ਰਾਹੀਂ ਲੋੜ ਤੋਂ ਵੱਧ ਪੈਸਾ ਇਕੱਠਾ ਕੀਤਾ ਏ ਤਾਂ ਹੁਣ ਉਸੇ ਪੈਸੇ ਨਾਲ ਆਪਣੇ ਖਰਚੇ ਪੂਰੇ ਕਰੋ। ਕੈਨੇਡਾ ਦੇ ਪੱਚੀ ਪ੍ਰਮੁੱਖ ਭਗੌੜਿਆਂ ਦੀ ਨਵੀਂ ਸੂਚੀ ਜਾਰੀ ਕੀਤੀ ਗਈ ਹੈ। ਇਸ ਵਿੱਚ ਦਾਅਵਾ ਕੀਤਾ ਗਿਆ ਕਿ ਸਭ ਤੋਂ ਖਤਰਨਾਕ ਭਗੌੜਾ ਮੈਟਰੋ ਵੈਨਕੂਵਰ 'ਚ ਮੌਜੂਦ ਹੋ ਸਕਦਾ ਹੈ। ਸੂਚੀ 'ਚ ਦੋ ਪੰਜਾਬੀਆਂ ਦੇ ਨਾਂ ਵੀ ਸ਼ਾਮਲ ਨੇ। ਪੱਚੀ ਚੋਂ ਚੌਦਾਂ ਭਗੌੜੇ ਅੰਟਾਰੀਓ, ਚਾਰ ਭਗੌੜੇ ਕਿਊਬਿਕ, ਤਿੰਨ ਮੈਨੀਟੋਬਾ, ਦੋ ਐਲਬਰਟਾ ਤੇ ਦੋ ਬ੍ਰਿਟਿਸ਼ ਕੋਲੰਬੀਆ 'ਚ ਲੋੜੀਂਦੇ ਨੇ। ਸਤਾਰਾਂ ਭਗੌੜਿਆਂ ਵਿਰੁੱਧ ਕਤਲ ਦੇ ਦੋਸ਼ ਹਨ, ਜਦਕਿ ਬਾਕੀ ਜਿਨਸੀ ਹਮਲੇ ਅਤੇ ਸਾਜ਼ਿਸ਼ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਬੋਲੋ ਪ੍ਰੋਗਰਾਮ ਦੇ ਕਾਰਜਕਾਰੀ ਡਾਇਰੈਕਟਰ ਮੈਕਸ ਲੈਂਗਲੂਆ ਨੇ ਦੱਸਿਆ ਕਿ ਸੂਚੀ 'ਚ ਬਾਰਾਂ ਨਵੇਂ ਨਾਮ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਦੀ ਸੂਹ ਦੇਣ ਵਾਲਿਆਂ ਨੂੰ ਇੱਕ ਲੱਖ ਡਾਲਰ ਤੱਕ ਦਾ ਇਨਾਮ ਮਿਲ ਸਕਦਾ ਹੈ। ਪਿਛਲੇ ਸਾਲ ਦੀ ਸੂਚੀ 'ਚ ਸ਼ਾਮਲ ਭਗੌੜਿਆਂ 'ਚੋਂ ਨੌਂ ਕਾਬੂ ਕੀਤੇ ਜਾ ਚੁੱਕੇ ਨੇ। ਬੋਲੋ ਮੁਹਿੰਮ ਦੌਰਾਨ ਦੋ ਹਜ਼ਾਰ ਅਠਾਰਾਂ ਮਗਰੋਂ ਅਠੱਤਰ ਸ਼ੱਕੀਆਂ ਦੇ ਨਾਮ ਸ਼ਾਮਲ ਕੀਤੇ ਗਏ ਤੇ ਇਹਨਾਂ 'ਚੋਂ ਬਤਾਲੀ ਨੂੰ ਹੱਥਕੜੀਆਂ ਲਾਉਣ 'ਚ ਪੁਲਿਸ ਸਫਲ ਰਹੀ।
ਤਾਜ਼ਾ ਸੂਚੀ 'ਚ ਪਹਿਲਾ ਨਾਮ ਫੁਐਂਟਸ ਗ੍ਰੈਮਾਜੋ ਦਾ ਹੈ। ਉਸ ਦੇ ਵੈਨਕੂਵਰ 'ਚ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ। ਅਸਲ 'ਚ ਉਹ ਮੌਂਟਰੀਅਲ ਨਾਲ ਸੰਬੰਧਿਤ ਹੈ, ਪਰ ਬੀਸੀ ਅਤੇ ਅੰਟਾਰੀਓ 'ਚ ਉਸ ਦੇ ਕਰੀਬੀ ਦੋਸਤਾਂ ਦੀ ਮੌਜੂਦਗੀ ਦੱਸੀ ਜਾ ਰਹੀ ਹੈ। ਸੂਚੀ 'ਚ ਸੋਲ੍ਹਵੇਂ ਨੰਬਰ ਤੇ ਗੁਰਕੀਰਤ ਸਿੰਘ ਨੂੰ ਰੱਖਿਆ ਗਿਆ ਹੈ, ਜੋ ਸੈਕਸ਼ੂਅਲ ਇੰਟਰਫੇਰੈਂਸ ਦੇ ਮਾਮਲੇ 'ਚ ਭਗੌੜਾ ਹੈ। ਇਸ ਤੋਂ ਇਲਾਵਾ ਇੱਕੀਵੇਂ ਨੰਬਰ ਤੇ ਧਰਮ ਧਾਲੀਵਾਲ ਨੂੰ ਰੱਖਿਆ ਗਿਆ ਹੈ, ਜੋ ਕਤਲ ਮਾਮਲੇ ਦੇ ਵਿੱਚ ਲੋੜੀਂਦਾ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਥਾਂਦੇਵਾਲਾ ਦੀ ਰਾਜਬੀਰ ਕੌਰ ਨੇ ਇਤਿਹਾਸ ਰਚਦਿਆਂ ਕੈਨੇਡਾ ਦੀ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ 'ਚ ਕੈਡਟ ਵਜੋਂ ਭਰਤੀ ਹੋ ਕੇ ਪਹਿਲੀ ਦਸਤਾਰਧਾਰੀ ਮਹਿਲਾ ਹੋਣ ਦਾ ਮਾਣ ਪ੍ਰਾਪਤ ਕੀਤਾ ਹੈ। ਉਸ ਦੀ ਇਸ ਪ੍ਰਾਪਤੀ ਤੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਹੈ। ਪਿਤਾ ਇਕੱਤਰ ਸਿੰਘ, ਮਾਤਾ ਕੁਲਵਿੰਦਰ ਕੌਰ ਤੇ ਭਰਾ ਬੇਅੰਤ ਸਿੰਘ ਸਮੇਤ ਸਾਰੇ ਪਿੰਡ ਵਾਸੀਆਂ ਨੇ ਉਸ ਦੀ ਕਾਮਯਾਬੀ ਤੇ ਮਾਣ ਪ੍ਰਗਟਾਇਆ। ਰਾਜਬੀਰ ਕੌਰ ਨੇ ਆਪਣੀ ਮੁੱਢਲੀ ਪੜ੍ਹਾਈ ਪਿੰਡ ਥਾਂਦੇਵਾਲਾ ਦੇ ਨਿਊ ਮਾਡਲ ਸਕੂਲ ਤੋਂ ਕੀਤੀ। ਇਸ ਤੋਂ ਬਾਅਦ ਦਸਵੀਂ ਮੁਕਤਸਰ ਦੇ ਸ਼ਿਵਾਲਿਕ ਸਕੂਲ, ਬਾਰ੍ਹਵੀਂ ਸਿੱਧਵਾਂ ਖੁਰਦ ਦੇ ਲੜਕੀਆਂ ਦੇ school, B C A Guru Nanak college Muktsar ਤੋਂ ਤੇ M S C Guru Gobind Singh girls college Chandigarh ਤੋਂ ਕੀਤੀ। ਦੋ ਹਜ਼ਾਰ ਸੋਲਾਂ 'ਚ ਉਹ ਕੈਨੇਡਾ ਚਲੀ ਗਈ ਸੀ। ਕੈਨੇਡਾ ਪਹੁੰਚਣ ਤੋਂ ਬਾਅਦ ਰਾਜਬੀਰ ਕੌਰ ਨੇ ਉੱਥੇ ਵਾਲਮਾਰਟ 'ਚ ਨੌਕਰੀ ਕਰਦਿਆਂ ਨਾਲ-ਨਾਲ ਕੈਨੇਡਾ ਪੁਲਿਸ 'ਚ ਭਰਤੀ ਲਈ ਤਿਆਰੀ ਜਾਰੀ ਰੱਖੀ। ਉਸ ਦੀ ਲਗਨ ਤੇ ਮਿਹਨਤ ਦਾ ਨਤੀਜਾ ਇਹ ਰਿਹਾ ਕਿ ਹੁਣ ਉਸ ਨੂੰ ਕੈਨੇਡਾ ਦੇ ਸਸਕੈਚੁਅਨ 'ਚ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ 'ਚ ਕੈਡਟ ਵਜੋਂ ਚੁਣਿਆ ਗਿਆ ਹੈ। ਰਾਜਬੀਰ ਕੌਰ ਦੇ ਭਰਾ ਬੇਅੰਤ ਸਿੰਘ ਦੇ ਮੁਤਾਬਕ ਉਸ ਦੀ ਭੈਣ ਦਾ ਸੁਪਨਾ ਭਾਰਤ 'ਚ ਪੀ ਸੀ ਐਸ ਜਾਂ ਪੀ ਪੀ ਐਸ ਅਧਿਕਾਰੀ ਬਣਨ ਦਾ ਸੀ, ਪਰ ਕੈਨੇਡਾ ਦੀ ਪੁਲਿਸ 'ਚ ਭਰਤੀ ਹੋ ਕੇ ਉਸ ਨੇ ਆਪਣਾ ਸੁਪਨਾ ਸਿਰੇ ਚੜ੍ਹਾਇਆ ਹੈ। ਉਸ ਨੂੰ ਪੁਲਿਸ ਬੈਜ ਸੌਂਪਣ ਸਮੇਂ ਅਧਿਕਾਰੀਆਂ ਨੇ ਵੀ ਕਿਹਾ ਕਿ ਇਸ ਤੋਂ ਪਹਿਲਾਂ ਕੋਈ ਦਸਤਾਰਧਾਰੀ ਮਹਿਲਾ ਕੈਨੇਡੀਅਨ ਪੁਲਿਸ ਦਾ ਹਿੱਸਾ ਨਹੀਂ ਬਣੀ ਸੀ। ਓਂਟੈਰੀਓ ਦੇ ਇੱਕ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਨੂੰ ਦੋ ਹਜ਼ਾਰ ਚੌਵੀ ਦੌਰਾਨ ਹੋਏ ਇੱਕ ਸੜਕ ਹਾਦਸੇ 'ਚ ਸ਼ਰਤਾਂ ਉੱਪਰ ਜ਼ਮਾਨਤ ਮਿਲੀ ਹੈ। ਛੱਬੀ ਵਰ੍ਹਿਆਂ ਦੇ ਨਵਜੀਤ ਸਿੰਘ ਨੂੰ ਆਪਣਾ ਪਾਸਪੋਰਟ ਤੇ ਡਰਾਈਵਿੰਗ ਲਾਇਸੈਂਸ ਸਮਰਪਣ ਕਰਨ, ਡਰਾਈਵਿੰਗ ਨਾ ਕਰਨ, ਓਂਟੈਰੀਓ 'ਚ ਇੱਕ ਨਿਰਧਾਰਤ ਪਤੇ ਤੇ ਰਹਿਣ ਅਤੇ ਮੈਨੀਟੋਬਾ 'ਚ ਪੁਲਿਸ ਨੂੰ ਹਫ਼ਤਾਵਾਰੀ ਰਿਪੋਰਟ ਕਰਨ ਸਮੇਤ ਸ਼ਰਤਾਂ ਨਾਲ ਰਿਹਾਅ ਕੀਤਾ ਗਿਆ। ਪੁਲਿਸ ਮੁਤਾਬਕ ਨਵਜੀਤ ਨੂੰ ਇੱਕ ਹਫ਼ਤਾ ਪਹਿਲਾਂ ਟੋਰਾਂਟੋ ਦੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਉਹ ਇਥੋਪੀਅਨ ਏਅਰਲਾਈਨਜ਼ ਦੀ ਉਡਾਣ ਰਾਹੀਂ ਕੈਨੇਡਾ ਪਹੁੰਚਿਆ ਸੀ। ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਵਿਨੀਪੈਗ ਤੋਂ ਲਗਭਗ ਨੱਬੇ ਕਿਲੋਮੀਟਰ ਦੂਰ ਹੋਏ ਇੱਕ ਸੜਕ ਹਾਦਸੇ 'ਚ ਨਵਜੀਤ ਸਿੰਘ ਪੁਲਿਸ ਨੂੰ ਲੋੜੀਂਦਾ ਸੀ। ਇਸ ਹਾਦਸੇ 'ਚ ਪੈਂਤੀ ਸਾਲਾ ਸਾਰਾ ਉਗਰ ਤੇ ਉਸ ਦੀ ਧੀ ਅਲੈਕਸਾ ਦੀ ਮੌਤ ਹੋ ਗਈ ਸੀ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਉਹ ਹਾਈਵੇ ਦੇ ਇੱਕ ਹਿੱਸੇ ਤੇ ਘੱਟੋ-ਘੱਟ ਇਕਾਨਵੇਂ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ, ਜਿਸ ਦੀ ਗਤੀ ਸੀਮਾ ਸੌ ਕਿਲੋਮੀਟਰ ਪ੍ਰਤੀ ਘੰਟਾ ਸੀ। ਉਸ ਸ਼ਾਮ ਨੂੰ ਜਦੋਂ ਉਹ ਸਟਾਪ ਲਾਈਨ ਨੂੰ ਪਾਰ ਕਰ ਗਿਆ ਤਾਂ ਉਹ ਉਂਗਰ ਦੀ ਐਸ ਯੂ ਵੀ ਦੇ ਯਾਤਰੀ ਪਾਸੇ ਨਾਲ ਟਕਰਾ ਗਿਆ। ਅਦਾਲਤ 'ਚ ਦੱਸਿਆ ਗਿਆ ਕਿ ਉਸ ਰਾਤ ਹਾਈਵੇ ਦੇ ਹਾਲਾਤ ਆਮ ਸਨ ਤੇ ਕੋਈ ਵੀ ਵਾਤਾਵਰਣ ਸੰਬੰਧੀ ਚੇਤਾਵਾਂ ਨੂੰ ਨਹੀਂ ਨੋਟ ਕੀਤਾ ਗਿਆ ਸੀ।
ਪੁਲਿਸ ਨੇ ਹਾਦਸੇ ਤੋਂ ਬਾਅਦ ਹਸਪਤਾਲ 'ਚ ਨਵਜੀਤ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਦੱਸਿਆ ਗਿਆ ਕਿ ਉਹ ਸਦਮੇ 'ਚ ਸੀ। ਉਹਨਾਂ ਨੇ ਨਵਜੀਤ ਸਿੰਘ ਨੂੰ ਰਿਹਾਅ ਹੋਣ ਤੇ ਜਾਂਚਕਰਤਾਵਾਂ ਨਾਲ ਸੰਪਰਕ ਕਰਨ ਦੇ ਨਿਰਦੇਸ਼ ਦਿੱਤੇ। ਅਧਿਕਾਰੀਆਂ ਨੇ ਬਾਅਦ 'ਚ ਉਸ ਨਾਲ ਸੰਪਰਕ ਕੀਤਾ, ਪਰ ਉਹ ਵਾਅਦੇ ਅਨੁਸਾਰ ਕਦੇ ਵੀ ਪੇਸ਼ ਨਹੀਂ ਹੋਇਆ। ਹਾਦਸੇ ਦੇ ਇੱਕ ਚਸ਼ਮਦੀਦ ਗਵਾਹ ਮੁਤਾਬਕ ਐਸਯੂਵੀ ਦਾ ਅਗਲਾ ਹਿੱਸਾ ਨੁਕਸਾਨਿਆ ਗਿਆ ਸੀ ਤੇ ਇਸ ਦੀਆਂ ਸਾਰੀਆਂ ਖਿੜਕੀਆਂ ਟੁੱਟ ਗਈਆਂ ਸਨ। ਸਰਕਾਰੀ ਵਕੀਲ ਮੁਤਾਬਕ ਹਾਦਸੇ ਦੇ ਸਮੇਂ ਨਵਜੀਤ ਸਿੰਘ ਦੇ ਟਰੱਕ 'ਚ ਬਲੈਕ ਬਾਕਸ ਬੰਦ ਸੀ ਤੇ ਦੋਸ਼ ਲਗਾਇਆ ਕਿ ਸਿੰਘ ਨੇ ਆਪਣੀ ਡਰਾਈਵਿੰਗ ਲੌਗ ਨੂੰ ਜਾਅਲੀ ਬਣਾਇਆ। ਇੱਕ ਜਾਂਚਕਰਤਾ ਨੇ ਇਹ ਸਿੱਟਾ ਕੱਢਿਆ ਕਿ ਸਿੰਘ ਨੇ ਸੜਕ ਤੇ ਉਤਰਨ ਤੋਂ ਪਹਿਲਾਂ ਲਗਾਤਾਰ ਅੱਠ ਘੰਟੇ ਦਾ ਆਰਾਮ ਨਹੀਂ ਕੀਤਾ ਸੀ। ਕਰਾਊਨ ਅਟਾਰਨੀ ਮਾਈਕਲ ਹਿਮਲਮੈਨ ਨੇ ਕਿਹਾ ਕਿ ਇਹ ਡਰਾਈਵਰ ਦੀ ਥਕਾਵਟ ਵੱਲ ਇਸ਼ਾਰਾ ਕਰ ਸਕਦਾ ਹੈ, ਜੋ ਕਿ ਹਾਦਸੇ ਲਈ ਇੱਕ ਕਾਰਕ ਹੋ ਸਕਦਾ ਹੈ। ਨਵਜੀਤ ਸਿੰਘ ਦੇ ਵਕੀਲ ਅਭੈ ਗੌਤਮ ਨੇ ਕਿਹਾ ਕਿ ਨਵਜੀਤ ਸਿੰਘ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਜਦੋਂ ਉਹ ਕੈਨੇਡਾ ਵਾਪਸ ਆਵੇਗਾ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਪਰ ਫਿਰ ਵੀ ਉਸ ਨੇ ਅਜਿਹਾ ਕੀਤਾ। ਗੌਤਮ ਨੇ ਅਦਾਲਤ ਨੂੰ ਦੱਸਿਆ ਕਿ ਉਹ ਦੋਸ਼ਾਂ ਨਾਲ ਲੜਨ ਲਈ ਵਾਪਸ ਆਇਆ ਸੀ। ਗੌਤਮ ਨੇ ਕਿਹਾ ਕਿ ਇਹ ਮੰਦਭਾਗਾ ਹੈ ਕਿ ਇੱਕ ਹਾਦਸਾ ਹੋਇਆ ਤੇ ਦੋ ਜਾਨਾਂ ਚਲੀਆਂ ਗਈਆਂ। ਕੋਈ ਸਿਰਫ ਕਲਪਨਾ ਕਰ ਸਕਦਾ ਹੈ ਕਿ ਪਰਿਵਾਰ ਕਿਸ ਸਥਿਤੀ ਚੋਂ ਗੁਜ਼ਰ ਰਿਹਾ ਹੋਵੇਗਾ। ਨਵਜੀਤ ਦੋ ਹਜ਼ਾਰ ਵੀਹ 'ਚ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਭਾਰਤ ਤੋਂ ਕੈਨੇਡਾ ਆਇਆ ਸੀ। ਉਸ ਨੂੰ ਦੋ ਹਜ਼ਾਰ ਬਾਈ 'ਚ ਵਰਕ ਪਰਮਿਟ ਮਿਲਿਆ ਸੀ ਤੇ ਉਹ ਉਦੋਂ ਤੋਂ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰ ਰਿਹਾ ਹੈ। ਵਕੀਲ ਨੇ ਕਿਹਾ ਕਿ ਹਾਦਸੇ ਤੋਂ ਬਾਅਦ ਸਿੰਘ ਤਣਾਅ 'ਚ ਸੀ। ਗੌਤਮ ਨੇ ਕਿਹਾ ਕਿ ਜਦੋਂ ਡਰਾਈਵਰ ਨੇ ਆਪਣੇ ਮਾਪਿਆਂ ਨੂੰ ਹਾਦਸੇ ਬਾਰੇ ਦੱਸਿਆ ਤਾਂ ਉਸ ਦੀ ਮਾਂ ਬਿਮਾਰ ਹੋ ਗਈ। ਉਹ ਆਪਣੇ ਮਾਪਿਆਂ ਦਾ ਸਮਰਥਨ ਕਰਨ ਲਈ ਉਦੋਂ ਦੇਸ਼ ਛੱਡ ਗਿਆ ਸੀ। ਗੌਤਮ ਨੇ ਇਹ ਵੀ ਕਿਹਾ ਕਿ ਸਿੰਘ ਨੇ ਉਸ ਨੂੰ ਦੱਸਿਆ ਕਿ ਉਸ ਦਾ ਪਰਿਵਾਰ ਖਰਚਿਆਂ ਨੂੰ ਪੂਰਾ ਕਰਨ ਲਈ ਉਸ ਦੀ ਆਮਦਨ ਤੇ ਨਿਰਭਰ ਕਰਦਾ ਹੈ, ਜਿਸ ਵਿੱਚ ਉਸ ਦੀ ਮਾਂ ਦੁਆਰਾ ਲਈਆਂ ਜਾਂਦੀਆਂ ਦਵਾਈਆਂ ਵੀ ਸ਼ਾਮਲ ਨੇ। ਨਵਜੀਤ ਸਿੰਘ ਦੀ ਜ਼ਮਾਨਤ ਦੀਆਂ ਸ਼ਰਤਾਂ 'ਚ ਪੀੜਤਾਂ ਦੇ ਰਿਸ਼ਤੇਦਾਰਾਂ ਜਾਂ ਕੇਸ ਦੇ ਗਵਾਹਾਂ ਨਾਲ ਸੰਪਰਕ ਨਾ ਕਰਨਾ, ਕਰਫਿਊ ਦੀ ਪਾਲਣਾ ਕਰਨਾ ਸ਼ਾਮਲ ਹੈ ਤੇ ਜੇਕਰ ਉਹ ਇਹਨਾਂ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਨੂੰ ਪਝੱਤਰ ਸੌ ਡਾਲਰ ਦਾ ਹੋਰ ਜੁਰਮਾਨਾ ਲਾਇਆ ਜਾ ਸਕਦਾ ਹੈ। ਕੈਨੇਡਾ ਦੇ ਇੱਕ ਹੋਟਲ 'ਚ ਹਿੰਦੂ ਮੁਸਲਮਾਨ ਵਿਵਾਦ ਪੈਦਾ ਹੋ ਗਿਆ, ਜਦੋਂ ਆਪਣੀ ਰਿਹਾਇਸ਼ ਲਈ ਕਮਰਾ ਲੈਣ ਪੁੱਜੇ ਸ਼ਰਾਬੀ ਮਹਿਮਾਨ ਨੇ ਹੋਟਲ ਮੁਲਾਜ਼ਮ ਨੂੰ ਕੁੱਟ-ਕੁੱਟ ਕੇ ਗੰਭੀਰ ਜ਼ਖਮੀ ਕਰ ਦਿੱਤਾ। ਯਾਰਕ ਰੀਜਨਲ ਪੁਲਿਸ ਨੇ ਦੱਸਿਆ ਕਿ ਘਟਨਾਕ੍ਰਮ ਦੀ ਸ਼ੁਰੂਆਤ ਕ੍ਰੈਡਿਟ ਕਾਰਡ ਤੋਂ ਹੋਈ। ਹੋਟਲ ਮੁਲਾਜ਼ਮ ਨੇ ਕਮਰੇ ਦਾ ਕਿਰਾਇਆ ਕ੍ਰੈਡਿਟ ਕਾਰਡ ਦੀ ਬਜਾਏ ਕਿਸੇ ਹੋਰ ਤਰੀਕੇ ਨਾਲ ਅਦਾ ਕਰਨ ਤੇ ਜ਼ੋਰ ਦਿੱਤਾ, ਪਰ ਮਹਿਮਾਨ ਕ੍ਰੈਡਿਟ ਕਾਰਡ ਰਾਹੀਂ ਅਦਾਇਗੀ ਤੇ ਅੜਿਆ ਰਿਹਾ। ਦੋਹਾਂ ਵਿਚਾਲੇ ਤੂੰ-ਤੂੰ ਮੈਂ-ਮੈਂ ਹੋ ਗਈ, ਪਰ ਜਦੋਂ ਮਹਿਮਾਨ ਨੂੰ ਪਤਾ ਲੱਗਾ ਕਿ ਹੋਟਲ ਦਾ ਮੁਲਾਜ਼ਮ ਮੁਸਲਮਾਨ ਹੈ ਤਾਂ ਉਹ ਹੋਰ ਜ਼ਿਆਦਾ ਤੈਸ਼ 'ਚ ਆ ਗਿਆ। ਪੁਲਿਸ ਮੁਤਾਬਕ ਸ਼ੱਕੀ ਹੋਟਲ ਮੁਲਾਜ਼ਮ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗਾ, ਜਿਸ ਮਗਰੋਂ ਮੁਲਾਜ਼ਮ ਉੱਠ ਕੇ ਦੂਜੇ ਕਮਰੇ 'ਚ ਚਲਾ ਗਿਆ, ਪਰ ਸ਼ਰਾਬ ਨਾਲ ਟੱਲੀ ਮਹਿਮਾਨ ਉਸ ਦੇ ਪਿੱਛੇ ਗਿਆ ਤੇ ਉਸ ਉੱਤੇ ਹਮਲਾ ਕਰ ਦਿੱਤਾ। ਹੋਟਲ ਮੁਲਾਜ਼ਮ ਨੇ ਕਿਸੇ ਤਰੀਕੇ ਨਾਲ ਪੁਲਿਸ ਨੂੰ ਫੋਨ ਕਰਦਿਆਂ ਆਪਣੀ ਜਾਨ ਬਚਾਉਣ ਦੀ ਫਰਿਆਦ ਕੀਤੀ। ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੂੰ ਚੁਰੰਜਾ ਸਾਲ ਦਾ ਮੁਲਾਜ਼ਮ ਗੰਭੀਰ ਜ਼ਖਮੀ ਹਾਲਤ 'ਚ ਮਿਲਿਆ, ਜਿਸ ਨੂੰ ਟਰੋਮਾ ਸੈਂਟਰ ਦਾਖਲ ਕਰਵਾਇਆ ਗਿਆ। ਦੂਜੇ ਪਾਸੇ ਸ਼ੱਕੀ ਵੀ ਜਲਦ ਹੀ ਪੁਲਿਸ ਦੇ ਅੜਿੱਕੇ ਆ ਗਿਆ, ਜਿਸ ਦੀ ਸ਼ਨਾਖਤ ਟੋਰਾਂਟੋ ਦੇ ਇਕੱਤੀ ਸਾਲਾ ਗੀਤਾਨਸਨ ਸ੍ਰੀਰੰਜਨ ਵਜੋਂ ਕੀਤੀ ਗਈ। ਸ੍ਰੀਰੰਜਨ ਵਿਰੁੱਧ ਹਮਲਾ ਕਰਦਿਆਂ ਸਰੀਰਕ ਨੁਕਸਾਨ ਪਹੁੰਚਾਉਣ ਤੇ ਧਮਕੀਆਂ ਦੇਣ ਦੇ ਦੋਸ਼ ਆਇਦ ਕੀਤੇ ਗਏ ਨੇ। ਮਾਮਲੇ ਦੀ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਵੱਲੋਂ ਮੁਸਲਮਾਨ ਹੋਟਲ ਵਰਕਰ ਉੱਤੇ ਹਮਲੇ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਗਈ। ਉਹਨਾਂ ਕਿਹਾ ਕਿ ਧਾਰਮਿਕ ਨਫ਼ਰਤ ਵਾਸਤੇ ਕੈਨੇਡਾ 'ਚ ਕੋਈ ਥਾਂ ਨਹੀਂ ਹੈ ਤੇ ਦੋਸ਼ੀ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਇਸੇ ਦੌਰਾਨ ਓਂਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਮੁਸਲਮਾਨ ਭਾਈਚਾਰੇ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ ਤੇ ਇਸਲਾਮੋਫੋਬੀਆ ਦਾ ਡਟ ਕੇ ਟਾਕਰਾ ਕੀਤਾ ਜਾਵੇਗਾ। ਉਧਰ ਯਾਰਕ ਰੀਜਨਲ ਪੁਲਿਸ ਨੇ ਵੀ ਇੱਕ ਬਿਆਨ ਜਾਰੀ ਕਰਦਿਆਂ ਫਿਰਕੂ ਨਫ਼ਰਤ ਵਾਲੀ ਇਸ ਘਟਨਾ ਦੀ ਨਿਖੇਧੀ ਕੀਤੀ ਹੈ। ਮਾਰਖਮ ਦੇ ਹਾਈਵੇ ਸੱਤ ਈਸਟ ਅਤੇ ਕਾਮਰਸ ਵੈਲੀ ਡਰਾਈਵ ਵੈਸਟ ਇਲਾਕੇ 'ਚ ਅਠਾਈ ਸਤੰਬਰ ਨੂੰ ਵਾਪਰੀ ਘਟਨਾ ਬਾਰੇ ਪੁਲਿਸ ਨੇ ਕਿਹਾ ਕਿ ਨਫ਼ਰਤੀ ਅਪਰਾਧ ਜਾਂ ਵਿਤਕਰੇ ਨਾਲ ਸੰਬੰਧਿਤ ਹਰ ਸ਼ਿਕਾਇਤ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾਂਦੀ ਹੈ। ਅਲਬਰਟਾ ਦੀ ਵਾਈਨਰਾਈਟ ਨਗਰਪਾਲਿਕਾ ਪਹਿਲੀ ਵਾਰ ਕੈਨੇਡਾ 'ਚ ਹਿੰਦੂ ਫੋਬੀਆ ਦੀ ਨਿੰਦਾ ਕਰਨ ਵਾਲੀ ਸਰਕਾਰੀ ਸੰਸਥਾ ਬਣੀ ਹੈ। ਕਸਬਾ ਕੌਂਸਲ ਦੇ ਨੁਮਾਇੰਦਿਆਂ ਨੇ ਮਤਾ ਪਾਸ ਕੀਤਾ ਕਿ ਹਿੰਦੂ ਫੋਬੀਆ, ਹਿੰਦੂ ਵਿਰੋਧੀ ਕੱਟੜਤਾ ਤੇ ਸਾਰੇ ਲੋਕਾਂ ਪ੍ਰਤੀ ਅਸਹਿਣਸ਼ੀਲਤਾ ਦੀ ਨਿੰਦਾ ਕਰਦੇ ਹਨ ਅਤੇ ਅਲਬਰਟਾ ਦੇ ਵਾਈਨਰਾਈਟ ਕਸਬੇ ਨੂੰ ਇੱਕ ਅਜਿਹੀ ਜਗ੍ਹਾ ਘੋਸ਼ਿਤ ਕਰਦੇ ਨੇ ਜੋ ਬਰਾਬਰ ਸੁਰੱਖਿਆ ਅਤੇ ਨਾਗਰਿਕ ਅਧਿਕਾਰਾਂ ਦੀ ਕਦਰ ਕਰਦਾ ਹੈ। ਕਸਬੇ ਦੇ ਮੇਅਰ ਬਰੂਸ ਪੋਗ ਮੁਤਾਬਕ ਕੈਨੇਡੀਅਨ ਹਿੰਦੂਆਂ ਸਮੇਤ ਉਹਨਾਂ ਸਾਰੇ ਧਰਮਾਂ ਦਾ ਸਵਾਗਤ ਕਰਦੇ ਨੇ ਜੋ ਸਖਤ ਮਿਹਨਤ ਕਰਦੇ ਨੇ, ਪਰਿਵਾਰਕ ਕਦਰਾਂ ਕੀਮਤਾਂ ਨੂੰ ਕਾਇਮ ਰੱਖਦੇ ਨੇ ਤੇ ਸਾਡੀ ਆਰਥਿਕ ਤੇ ਸਮਾਜਿਕ ਭਲਾਈ 'ਚ ਯੋਗਦਾਨ ਪਾਉਂਦੇ ਨੇ। ਹਿੰਦੂਆਂ ਨੇ ਸਾਨੂੰ ਯੋਗਾ, ਆਯੁਰਵੇਦ, ਮੈਡੀਟੇਸ਼ਨ, ਭੋਜਨ, ਸੰਗੀਤ, ਕਲਾਵਾਂ ਤੇ ਹੋਰ ਬਹੁਤ ਕੁਝ ਦਿੱਤਾ ਹੈ। ਕੈਨੇਡੀਅਨ ਸਮਾਜ ਵੱਲੋਂ ਹਿੰਦੂ ਰੀਤੀ ਰਿਵਾਜ਼ਾਂ ਨੂੰ ਵਿਆਪਕ ਤੌਰ ਤੇ ਅਪਣਾਇਆ ਜਾਂਦਾ ਹੈ ਤੇ ਇਹਨਾਂ ਨੇ ਲੱਖਾਂ ਲੋਕਾਂ ਦੇ ਜੀਵਨ ਨੂੰ ਉੱਚਾ ਚੁੱਕਿਆ ਹੈ। ਕੈਨੇਡੀਅਨ ਹਿੰਦੂਆਂ ਨੇ ਸਖਤ ਮਿਹਨਤ ਕੀਤੀ ਤੇ ਸਿੱਖਿਆ, ਉੱਦਮਤਾ, ਪਰਿਵਾਰਕ ਕਦਰਾਂ ਕੀਮਤਾਂ ਤੇ ਕਾਨੂੰਨ ਦੇ ਰਾਜ ਪ੍ਰਤੀ ਡੂੰਘੇ ਸਤਿਕਾਰ ਨਾਲ ਕੈਨੇਡਾ ਦੇ ਮਿਸਾਲੀ ਨਾਗਰਿਕ ਬਣੇ। ਨਗਰਪਾਲਿਕਾ ਦੀ ਇਸ ਘੋਸ਼ਣਾ ਦਾ Coalition of Hindus of North America ਦੇ ਕੈਨੇਡੀਅਨ ਚੈਪਟਰ ਦੁਆਰਾ ਸਵਾਗਤ ਕੀਤਾ ਗਿਆ। ਉਹਨਾਂ ਕਿਹਾ ਕਿ ਅਜਿਹੇ ਸਮੇਂ 'ਚ ਜਦੋਂ ਹਿੰਦੂ ਫੋਬੀਆ ਵੱਧ ਰਿਹਾ ਹੈ ਤੇ ਹਿੰਦੂ ਮੰਦਰਾਂ ਤੇ ਵਿਅਕਤੀਆਂ ਤੇ ਹਮਲੇ ਵੱਧ ਰਹੇ ਨੇ, ਇਸ ਤਰ੍ਹਾਂ ਦੀ ਰਸਮੀ ਮਾਨਤਾ ਇਹ ਯਕੀਨੀ ਬਣਾਉਣ 'ਚ ਮਦਦ ਕਰਦੀ ਹੈ ਕਿ ਹਿੰਦੂਆਂ ਦੀ ਆਵਾਜ਼, ਸੁਰੱਖਿਆ ਤੇ ਸਨਮਾਨ ਨਾਲ ਕੈਨੇਡਾ ਅੰਦਰ ਕੋਈ ਸਮਝੌਤਾ ਨਹੀਂ ਹੋਵੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਤੇ ਅਮਰੀਕਾ ਦੇ ਅਧਿਕਾਰੀਆਂ ਦਰਮਿਆਨ ਗੱਲਬਾਤ ਜਾਰੀ। ਪ੍ਰਧਾਨ ਮੰਤਰੀ ਨੇ ਕਿਹਾ ਕਿ ਕੈਨੇਡਾ ਨੂੰ ਵਧੀਆ ਸਮਝੌਤਾ ਪ੍ਰਾਪਤ ਹੋਵੇਗਾ। ਡੱਗ ਫੋਰਡ ਨੇ ਸੂਬੇ ਭਰ ਦੇ ਵੀਹ ਤੋਂ ਵੱਧ ਮੇਅਰਾਂ ਦੀ ਬੇਨਤੀ ਨੂੰ ਠੁਕਰਾਇਆ। ਮੇਅਰਾਂ ਨੇ ਸਪੀਡ ਕੈਮਰੇ ਤੇ ਪਾਬੰਦੀ ਤੇ ਮੁੜ ਵਿਚਾਰ ਕਰਨ ਲਈ ਕਿਹਾ ਸੀ। ਕੈਨੇਡਾ ਦੇ ਪੱਚੀ ਪ੍ਰਮੁੱਖ ਭਗੌੜਿਆਂ ਦੀ ਨਵੀਂ ਸੂਚੀ ਕੀਤੀ ਗਈ ਜਾਰੀ। ਸਭ ਤੋਂ ਖਤਰਨਾਕ ਭਗੌੜੇ ਦੇ ਵੈਨਕੂਵਰ 'ਚ ਲੁਕੇ ਹੋਣ ਦੇ ਆਸਾਰ। ਕੈਨੇਡਾ ਦੀ ਪੁਲਿਸ 'ਚ ਭਰਤੀ ਹੋਈ ਪਹਿਲੀ ਦਸਤਾਰਧਾਰੀ ਪੰਜਾਬੀ ਸਿੱਖ ਕੁੜੀ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਥਾਂਦੇਵਾਲ ਦੀ ਰਾਜਬੀਰ ਨੇ ਰਚਿਆ ਇਤਿਹਾਸ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.